ਵੇਖੀ ਕਿਤੇ ਗਵਾ ਨਾ ਬੈਠੀ ਮਾਂ ਦੀਆਂ ਠੰਡੀਆਂ ਛਾਵਾਂ ਬਈ। ਵੇਖੀ ਕਿਤੇ ਗਵਾ ਨਾ ਬੈਠੀ ਮਾਂ ਦੀਆਂ ਠੰਡੀਆਂ ਛਾਵਾਂ ਬਈ। ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ ਬਈ। ਵੇਖੀ ਕਿਤੇ ਗਵਾ ਨਾ ਬੈਠੀ ਮਾਂ ਦੀਆਂ ਠੰਡੀਆਂ ਛਾਵਾਂ ਬਈ। ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ ਬਈ। ਦਿਲ ਪੁੱਛਿਆ ਉਹਨਾਂ ਦਾ ਜਾਣੇ, ਦਿਲ ਪੁੱਛਿਆ ਉਹਨਾਂ ਦਾ ਜਾਣੇ, ਤੈਨੂੰ ਕਿੰਨਾ ਚਾਹੁੰਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਮਾਂ ਦੇ ਸੀਨੇ ਹੋ ਕੇ ਗੁਜ਼ਰੇ ਜੇ ਕੋਈ ਦੁੱਖ ਆਵੇ, ਬਾਪੂ ਵਾਂਗੂ ਉਂਗਲ ਫੜਾ ਕੇ ਕਿਹੜਾ ਤੁਰਨ ਸਿਖਾਵੇ। ਮਾਂ ਦੇ ਸੀਨੇ ਹੋ ਕੇ ਗੁਜ਼ਰੇ ਜੇ ਕੋਈ ਦੁੱਖ ਆਵੇ, ਬਾਪੂ ਵਾਂਗੂ ਉਂਗਲ ਫੜਾ ਕੇ ਕਿਹੜਾ ਤੁਰਨ ਸਿਖਾਵੇ। ਜਿੰਨੀ ਵਾਰੀ ਮਰਜ਼ੀ ਡਿੱਗ ਪਈ, ਜਿੰਨੀ ਵਾਰੀ ਮਰਜ਼ੀ ਡਿੱਗ ਪਈ, ਇਹ ਜਿੰਨੀ ਵਾਰੀ ਮਰਜ਼ੀ ਡਿੱਗ ਪਈ, ਚੁੱਕ ਕੇ ਗਲ ਨਾਲ ਲਾਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਇਸ ਰਿਸ਼ਤੇ ਤੋਂ ਉੱਚਾ ਸੁੱਚਾ ਹੋਰ ਭਲਾ ਕੀ ਹੋਵੇਗਾ? ਇਸ ਰਿਸ਼ਤੇ ਤੋਂ ਉੱਚਾ ਸੁੱਚਾ ਹੋਰ ਭਲਾ ਕੀ ਹੋਵੇਗਾ? ਇਸ ਦੀ ਪੀੜ ਤਾਂ ਕੋਈ ਜਾਣੇ ਜਿਹੜਾ ਇਹਨੂੰ ਖੋਵੇਗਾ।
ਇਸ ਦੀ ਪੀੜ ਤਾਂ ਕੋਈ ਜਾਣੇ ਜਿਹੜਾ ਇਹਨੂੰ ਖੋਵੇਗਾ। ਪੁੱਛ ਕਦੇ ਉਹਨਾਂ ਤੋਂ ਜਾ ਕੇ ਜੋ ਇਹ ਦਰਦ ਹੰਢਾਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਮਾਂ ਬਾਪੂ ਦੀ ਸੂਰਤ ਵਿੱਚੋਂ ਰੱਬ ਨਜ਼ਰ ਮੈਨੂੰ ਆਵੇ। ਮਾਂ ਬਾਪੂ ਦੀ ਸੂਰਤ ਵਿੱਚੋਂ ਰੱਬ ਨਜ਼ਰ ਮੈਨੂੰ ਆਵੇ। ਕਰਜ਼ ਇਹਨਾਂ ਦਾ ਦੇ ਨਹੀਂ ਹੋਣਾ, ਕਰਜ਼ ਇਹਨਾਂ ਦਾ ਦੇ ਨਹੀਂ ਹੋਣਾ, ਚੰਗੀ ਸੋਚੀ ਜਾਵੇ। ਹਰ ਸਾਹ ਤੇ ਅਹਿਸਾਨ ਇਹਨਾਂ ਦਾ, ਪਰ ਨਾ ਕਦੇ ਜਤਾਉਂਦੇ ਨੇ। ਹਰ ਸਾਹ ਤੇ ਅਹਿਸਾਨ ਇਹਨਾਂ ਦਾ, ਪਰ ਨਾ ਕਦੇ ਜਤਾਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਵੇਖੀ ਕਿਤੇ ਗਵਾ ਨਾ ਬੈਠੀ ਮਾਂ ਦੀਆਂ ਠੰਡੀਆਂ ਛਾਵਾਂ ਬਈ। ਵੇਖੀ ਕਿਤੇ ਗਵਾ ਨਾ ਬੈਠੀ ਮਾਂ ਦੀਆਂ ਠੰਡੀਆਂ ਛਾਵਾਂ ਬਈ। ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ ਬਈ। ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਾਂ ਦੀਆਂ ਮਿਲਣ ਦੁਆਵਾਂ ਬਈ। ਦਿਲ ਪੁੱਛਿਆ ਇਹਨਾਂ ਦਾ ਜਾਣੇ ਤੈਨੂੰ ਕਿੰਨਾ ਚਾਹੁੰਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਵਾਹਿਗੁਰੂ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸੋ ਲੋਕ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲ, ਹਰਿ ਨਾਲ ਰਹੋ ਤੂੰ ਮਨ ਮੇਰੇ,
ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭ ਨਾਮ ਤੁਮਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲ। ਸਾਚੇ ਸਾਹਿਬਾ ਕਿਆ
ਨਹੀਂ ਕਰਦੇ,
ਭਰਤਾ ਤੇਰੇ ਸਭ ਕੁਛ ਹੈ, ਤਿਸ ਦੇ ਸੁ ਪਾਵ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵਾ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸਾਧ ਸੁਖ ਮਨ ਆਏ ਵਸਿਆ, ਤੇਰੀ ਇੱਛਾ ਸਭ ਪੁਜਾਈ। ਸਦਾ ਕੁਰਬਾਨ ਕੀਤਾ ਗੁਰ ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸ਼ਬਦ ਕਰੋ ਪਿਆਰੋ, ਸਾਚਾ ਨਾਮ ਆਧਾਰੋ। ਵਾਜੇ ਪੰਜ ਸ਼ਬਦ ਘਰ ਸੁਭਾਗੇ, ਘਰ ਸੁਭਾਗੈ ਸ਼ਬਦ ਵਾਜੇ ਕਰਾ
ਕਰਤਾਰੀਆ।
ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਗੁਰ ਕਰਮ ਪਾਇਆ ਤੁਝ ਜਿਨ ਕੋ ਸੇ ਨਾਮ ਹਰ ਕੈ ਲਾਗ। ਕਹਿ ਨਾਨਕ ਤੈ ਸੁਖ ਹੋਆ ਕਰ ਅਨਹਦ ਵਾਰ। ਅਨੰਦ ਸੁਣੋ ਵਡਭਾਗ ਸਗਲ ਮਨੋਰਥ ਪੂਰ। ਪਾਰ ਬ੍ਰਹਮ ਪਰੰਪਾਰ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਥਾਂ। ਸੰਤ ਸਾਧਕ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਤੀਰਥ ਸਤਿਗੁਰ ਲਿਆ ਭਰਪੂਰ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਸੋ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਕਰਨੀ ਆਪੋ ਆਪਣੀ ਕੇ ਨੇੜੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ।
ਵਾਹਿਗੁਰੂ
ਜਿਸ ਤਰ੍ਹਾਂ ਕਿ ਫਰੀਦ ਸਾਹਿਬ ਜੀ ਨੇ ਫਰਮਾਇਆ ਹੈ, ਦੇਖ ਫਰੀਦਾ ਜੇਤੀਆ ਦਾੜ੍ਹੀ ਹੋਈ ਭੂਰ, ਅੱਗਾ ਨੇੜੇ ਆਇਆ ਪਿੱਛਾ ਰਹਿ ਗਿਆ। ਅਸੀਂ ਹੁਣ ਜਿੰਨੇ ਪੁਰਾਣੇ ਬੈਠੇ ਆ ਨਾ, ਪਿੱਛਾ ਬਹੁਤ ਦੂਰ ਰਹਿ ਗਿਆ, ਅੱਗਾ ਆਉਣਾ, ਅੱਗਾ ਸਵਾਰ ਲਓ। ਅੱਗੇ ਨੂੰ ਸਵਾਰਨ ਵਾਸਤੇ ਸਾਡੇ ਕੋਲ ਸਮਾਂ ਹੈਗਾ, ਸਵਾਰ ਲਓ। ਜਿਸ ਤਰ੍ਹਾਂ ਕਿ ਮੇਰੇ ਸਤਿਕਾਰਯੋਗ ਚਾਚੀ ਜੀ ਬੀਬੀ ਅਮਰ ਕੌਰ ਜੀ ਨੇ ਆਪਣਾ ਘਰ ਸਵਾਰਿਆ। ਇੰਨੇ ਮਿੱਠੇ ਤੇ ਨਿੱਘੇ ਸੁਭਾਅ ਦੇ ਮਾਲਕ ਸਨ। ਅਸੀਂ ਛੋਟੇ ਛੋਟੇ ਉਸ ਗਲੀ ਚੋਂ ਲੰਘਦੇ ਸਾਂ ਜਿੱਥੇ ਰਹਿੰਦੇ ਸੀ। ਆਵਾਜ਼ ਮਾਰਨੀ, ਚਾਚੀ ਜੀ ਸਤਿ ਸ੍ਰੀ ਅਕਾਲ, ਮੱਥਾ ਟੇਕਦੇ ਹਾਂ ਚਾਚੀ, ਹੌਲੀ ਜਿਹੀ ਪਿਆਰ ਦੇਣਾ, ਫਿਰ ਅੱਗੇ ਆ ਕੇ ਜੱਫੀ ਪਾ ਕੇ ਉਹਨੂੰ ਮਿਲਣਾ ਤੇ ਕਹਿਣਾ ਵੀ ਫਰੀਦ ਕੀ ਹਾਲ ਹੈ ਤੇਰਾ? ਮੈਂ ਕਿਹਾ ਠੀਕ ਹੈ ਚਾਚੀ ਜੀ। ਵਹੁਟੀ ਲਿਆਇਆ ਨਾਲ? ਮੈਂ ਕਿਹਾ ਹਾਂਜੀ ਉਹ ਵੀ ਲਿਆਇਆ। ਮੈਨੂੰ ਮਿਲਾਈ ਜ਼ਰਾ। ਇੱਕ ਅੰਦਰ ਇੰਨਾ ਪਿਆਰ, ਇਹਨਾਂ ਅੰਦਰ ਇੱਕ ਸੈਂਸਿਟਿਵ ਉਹਨਾਂ ਦੇ ਮਨ ਦੇ ਵਿੱਚ ਸੀ ਕਿ ਹਰ ਇੱਕ ਦੇ ਨਾਲ ਪਿਆਰ ਕਰਦੇ ਸੀ। ਮਿਲਣਸਾਰ ਬਹੁਤ ਸਨ, ਧੀਮੇ ਸੀ, ਘੱਟ ਬੋਲਦੇ ਸੀ, ਲੇਕਿਨ ਜਿੰਨਾ ਬੋਲਦੇ ਸੀ ਉਹ ਮਿੱਠਾ ਬੋਲਦੇ ਸੀ ਤੇ ਚੰਗਾ ਬੋਲਦੇ ਸੀ ਤੇ ਵਜ਼ਨਦਾਰ ਬੋਲਦੇ ਸੀ। ਪਰਿਵਾਰ ਦੇ ਵਿੱਚ ਉਹ ਸਭ ਤੋਂ ਵੱਡੇ ਭਰਜਾਈ ਜੀ ਹੋਣ ਦੇ ਨਾਤੇ ਆਪਣੇ ਪਰਿਵਾਰ ਨੂੰ ਉਹਨਾਂ ਨੇ, ਨਨਾਣਾਂ ਨੂੰ, ਆਪਣੇ ਦਿਓਰਾਂ ਨੂੰ, ਸਾਰਿਆਂ ਨੂੰ ਹੱਥੀਂ ਉਹਨਾਂ ਨੇ ਲਿਆ ਹੈ। ਉਹਨਾਂ ਦੀ ਪਾਲਣ ਪੋਸ਼ਣ ਵੀ ਕੀਤੀ ਹੈ। ਵੱਡਾ ਪਰਿਵਾਰ ਸੀ, ਲੇਕਿਨ ਜਿਗਰਾ ਉਹਨਾਂ ਦਾ ਬਹੁਤ ਵੱਡਾ ਸੀ। ਉਹ ਡੋਲੇ ਨਹੀਂ ਕਿਸੇ ਤਰ੍ਹਾਂ ਤੋਂ ਵੀ, ਹਰ ਤਰ੍ਹਾਂ ਨਾਲ ਉਹਨਾਂ ਦੀ ਪਰਵਰਿਸ਼ ਕੀਤੀ ਹੈ, ਮੌਕੇ ਮੁਤਾਬਕ ਉਹਨਾਂ ਦੀ ਸੇਵਾ ਕੀਤੀ ਹੈ, ਵਿਆਹ ਸ਼ਾਦੀਆਂ ਕੀਤੀਆਂ ਨੇ। ਬੱਚੇ ਗੁਰੂ ਦੀ ਕਿਰਪਾ ਨਾਲ ਪੰਜ ਭਰਾ ਤੇ ਦੋ ਭੈਣਾਂ, ਬੜੀ ਵੱਡੀ ਦਾਤ ਮਹਾਰਾਜ ਨੇ ਬਖਸ਼ਿਸ਼ ਕੀਤੀ। ਅਸੀਂ ਇੱਕ ਬੱਚਾ ਮੰਗਦੇ ਹਾਂ, ਅਸੀਂ ਕਈ ਵਾਰ ਜਿਹਦੇ ਘਰ ਇੱਕ ਵੀ ਨਹੀਂ, ਉਹ ਕਹਿੰਦਾ ਹੇ ਮਾਲਕਾ ਕਿਤੇ ਧੀ ਦੇ ਦੇ ਮੈਨੂੰ, ਮੇਰੇ ਵਿਹੜੇ ਦੀ ਰੌਣਕ ਬਣ ਜੇ, ਇੱਥੇ ਕਿਲਕਾਰੀਆਂ ਸ਼ੁਰੂ ਹੋ ਜਾਣ। ਲੇਕਿਨ ਗੁਰੂ ਮਹਾਰਾਜ ਐਡਾ ਤਰੁੱਠਾ, ਐਡਾ ਤਰੁੱਠਾ ਉਹਨਾਂ ਨੇ ਉਹਨਾਂ ਦਾ ਵਿਹੜਾ ਭਰ ਦਿੱਤਾ। ਇਹ ਬਹੁਤ ਵੱਡੇ ਭਾਗਾਂ ਦੀ ਗੱਲ ਹੈ ਉਹਨਾਂ ਦੇ ਨਸੀਬਾਂ ਦੀ।
ਔਰ ਇਹਨਾਂ ਸਾਰੇ ਬੱਚਿਆਂ ਨੂੰ ਬੜੀ ਬਖੂਬੀ ਉਹਨਾਂ ਨੇ ਚੰਗੇ ਢੰਗ ਨਾਲ ਪਰਵਰਿਸ਼ ਕੀਤੀ, ਚੰਗੀ ਸਿੱਖਿਆ ਦਿੱਤੀ, ਪੜ੍ਹਾਈ ਲਿਖਾਈ ਕਰਾਈ, ਜਿਹੜੇ ਕਿ ਅੱਜ ਸਮਾਜ ਦੇ ਵਿੱਚ ਸਿਰ ਉੱਚਾ ਕਰਕੇ ਚੱਲ ਰਹੇ ਨੇ। ਇਹ ਕਿਵੇਂ ਤੇ ਕਿਵੇਂ ਹੋਇਆ ਹੈ, ਇਹ ਬਦੌਲਤ ਮੇਰੇ ਚਾਚੀ ਜੀ ਬੀਬੀ ਅਮਰ ਕੌਰ ਦੀ ਵਜ੍ਹਾ ਕਰਕੇ ਹੋਇਆ ਹੈ। ਸਰਦਾਰ ਚਰਨ ਸਿੰਘ ਜੀ, ਮੇਰੇ ਸਤਿਕਾਰਯੋਗ ਚਾਚਾ ਜੀ, ਥੋੜ੍ਹੇ ਜਿਹੇ ਕੌੜੇ ਸੁਭਾਅ ਦੇ ਸਨ, ਕਾਹਲੇ ਬੋਲਦੇ ਸੀ, ਲੇਕਿਨ ਫਿਰ ਵੀ ਉਹਨਾਂ ਨੇ ਆਪਣੇ ਸੁਭਾਅ ਨੂੰ ਮਾਤਾ ਜੀ ਨੇ, ਅਮਰ ਕੌਰ ਜੀ ਨੇ ਉਹਨਾਂ ਦੇ ਨਾਲ ਉਹਨੂੰ ਜੋੜ ਕਰਕੇ ਐਡਜਸਟ ਕਰ ਲਿਆ। ਇੰਗਲਿਸ਼ ਦਾ ਸ਼ਬਦ ਹੈ ਕਿ ਐਡਜਸਟ ਕਰਨਾ। ਉਹਨਾਂ ਨੇ ਉਹਨੂੰ ਐਡਜਸਟ ਕਰਕੇ ਆਪਣੀ ਜ਼ਿੰਦਗੀ ਨੂੰ ਸੁਖਾਵਾਂ ਬਣਾ ਕੇ ਚੱਲੇ ਨੇ, ਬਰਾਬਰ ਲੈ ਕੇ ਚੱਲੇ ਨੇ, ਕਿਤੇ ਡੋਲੇ ਨਹੀਂ, ਕਿਤੇ ਭਟਕੇ ਨਹੀਂ। ਉਹਨਾਂ ਦਾ ਜੀਵਨ ਸਾਡੇ ਵਾਸਤੇ ਆਦਰਸ਼ ਜੀਵਨ ਹੈ। ਸਾਨੂੰ ਉਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ। ਮਾਵਾਂ ਨਹੀਂ ਮਿਲਦੀਆਂ ਮੇਰੇ ਪਿਆਰਿਓ। ਮਾਂ ਦਾ ਸ਼ਬਦ ਜਿਹੜਾ ਹੈ, ਜਿਸ ਤਰ੍ਹਾਂ ਕਿ ਭਾਈ ਸਾਹਿਬ ਜੀ ਹੁਣੇ ਹੀ ਕਵਿਤਾ ਵਿੱਚ ਕਹਿ ਰਹੇ ਸੀ ਕਿ ਮਾਵਾਂ ਜਿਹੜੀਆਂ ਨੇ ਉਹ ਸਵਰਗ ਤੋਂ ਛਾਵਾਂ ਹੁੰਦੀਆਂ ਨੇ, ਇਹਨਾਂ ਦੀ ਛਾਂ ਮਾਨੋ। ਇਹ ਪਿਆਰਿਓ, ਜਿਨ੍ਹਾਂ ਦੀਆਂ ਮਾਵਾਂ ਜਿਉਂਦੀਆਂ ਨੇ, ਤੁਸੀਂ ਭਾਗਾਂ ਵਾਲੇ ਹੋ। ਇਹਨਾਂ ਦੀ ਛਾਂ ਮਾਨੋ, ਇਹਨਾਂ ਦੀ ਸੇਵਾ ਕਰੋ, ਇਹਨਾਂ ਦੀ ਪੁੱਛ ਗਿੱਛ ਕਰੋ, ਇਹਨਾਂ ਨੂੰ ਤੁਸੀਂ ਪਿੱਛਾ ਨਾ ਸੁੱਟੋ, ਕਿਉਂਕਿ ਇਹਨਾਂ ਨੇ ਤੁਹਾਨੂੰ ਜਨਮ ਦਿੱਤਾ ਹੈ। ਇਹ ਜਨਮਦਾਤੀਆਂ ਨੇ ਤੁਹਾਡੀਆਂ, ਤੁਹਾਡੀਆਂ ਛੋਟੇ ਤੋਂ ਲੈ ਕੇ ਹੁਣ ਵੱਡੇ ਤੱਕ ਸਾਰੀ ਪਾਲਣ ਪੋਸ਼ਣ ਕਰਦੀਆਂ ਨੇ। ਔਰ ਵੱਡਾ ਵੀ ਹੋ ਜਾਏ ਬੱਚਾ ਤਾਂ ਵੀ ਮਾਂ ਉਹਨੂੰ ਪੁੱਤਰ ਕਰਕੇ, ਬੇਟਾ ਕਰਕੇ ਬੁਲਾਉਂਦੀ ਹੈ, ਬੱਚਾ ਕਰਕੇ ਬੁਲਾਉਂਦੀ ਹੈ। ਕਿਤੇ ਛੋਟੇ ਬੱਚੇ ਨੂੰ ਸੱਟ ਲੱਗ ਜਾਏ, ਮਾਂ ਕਿਤੇ ਬਾਹਰ ਕੰਮ ਕਰ ਰਹੀ ਹੋਵੇ, ਉਹਨੂੰ ਭੱਜ ਕੇ ਕਈ ਦੱਸਣ ਵਾਲੇ ਹੁੰਦੇ ਨੇ, ਮਾਤਾ ਤੇਰੇ ਬੱਚੇ ਨੂੰ ਚੋਟ ਲੱਗ ਗਈ ਹੈ। ਮਾਂ ਹੱਥ ਨਹੀਂ ਧੋਂਦੀ ਜੇ ਗਿੱਲੇ ਹੋਣ, ਜੇ ਲਿਬੜੇ ਹੋਣ ਤੇ ਤਾਂ ਵੀ ਨਹੀਂ ਧੋਂਦੀ ਉਹ। ਉਹ ਕੀ ਕਰਦੀ, ਉੱਥੋਂ ਭੱਜੀ ਆਉਂਦੀ, ਵਾਹ ਰਹੀ ਭੱਜੀ ਆਉਂਦੀ, ਆ ਕੇ ਬੱਚੇ ਨੂੰ ਵੇਖ ਕੇ ਤੇ ਪਹਿਲਾ ਸ਼ਬਦ ਪਤਾ ਕੀ ਕਹਿੰਦੀ ਹੈ? ਇਹ ਮਾਂ ਦੇ ਹਿਰਦਾ ਮੈਂ ਤੁਹਾਨੂੰ ਦੱਸਾਂਗਾ। ਮਾਂ ਕਹਿੰਦੀ, ਵੇ ਮਾਂ ਮਰ ਜਾਏ, ਤੈਨੂੰ ਸੱਟ ਕਿਉਂ ਲੱਗੀ, ਮੈਨੂੰ ਲੱਗ ਜਾਂਦਾ। ਇਹ ਮਾਂ ਦੀ ਮਮਤਾ, ਮਾਂ ਦਾ ਪਿਆਰ, ਮਾਂ ਦੀ ਕੋਮਲਤਾ, ਮਾਂ ਦਾ ਹਿਰਦਾ। ਇਸ ਮਾਂ ਦਾ ਸਤਿਕਾਰ ਕਰੋ। ਮੈਂ ਵੇਖਦਾ ਸਮਾਜ ਦੇ ਵਿੱਚ ਕਈ ਥਾਂ ਤੇ ਮਾਵਾਂ ਨੂੰ ਹੰਕਾਰਿਆ ਜਾਂਦਾ, ਬਣਦਾ ਸਤਿਕਾਰ ਮਾਣ ਨਹੀਂ ਦਿੱਤਾ ਜਾਂਦਾ। ਉਹ ਭੈੜਿਓ, ਇਹ ਮਾਵਾਂ ਮੁੜ ਕੇ ਨਹੀਂ ਲੱਭਦੀਆਂ। ਜਿਹਦੇ ਕੋਲ ਮਾਂ ਨਹੀਂ ਹੈ ਉਹਨੂੰ ਪੁੱਛ ਕੇ ਵੇਖੋ ਕਿ ਮਾਂ ਦੀ ਕੀ ਕੀਮਤ ਹੁੰਦੀ ਹੈ। ਕਿਸੇ ਇੱਕ ਬਹੁਤ ਅਖੜ ਬੰਦੇ ਨੇ ਆਪਣੀ ਮਾਂ ਨੂੰ ਬਹੁਤ ਕੁਝ ਕਹਿ ਦਿੱਤਾ, ਬੁਰਾ ਭਲਾ ਬੋਲ ਦਿੱਤਾ। ਉਸ ਨੇ ਅੱਗੋਂ ਫਿਰ ਤਾਨੇ ਮਾਰ ਕੇ ਕੀ ਕਿਹਾ, ਸੁਣੋ ਜ਼ਰਾ ਕੀ।
ਉਹ ਕਹਿੰਦੀ ਹੈ ਵੀ ਨੌ ਮਹੀਨੇ ਪੇਟ 'ਚ ਮਾਂ ਦੇ ਖੂਨ ਤੂੰ ਮੇਰਾ ਪੀਂਦਾ ਰਿਹਾ। ਵੀ ਨੌ ਮਹੀਨੇ ਪੇਟ 'ਚ ਮਾਂ ਦੇ ਖੂਨ ਤੂੰ ਮੇਰਾ ਪੀਂਦਾ ਰਿਹਾ, ਪੀ ਪੀ ਖੂਨ ਤੂੰ ਵੱਡਾ ਹੋਇਆ ਤੇ ਜ਼ਿੰਦਗੀ ਦੇ ਦਿਨ ਜਿਉਂਦਾ ਰਿਹਾ। ਵੇ ਬੁੱਢੀ ਹੋ ਗਈ ਮਾਂ ਹੁਣ ਤੇਰੀ, ਹੋਰ ਨੀਰ ਪਿਲਾ ਨਹੀਂ ਸਕਦੀ। ਵੇ ਚੰਦਰਿਆ, ਤੂੰ ਤੇ ਮੇਰੇ ਬਿਨਾਂ ਰਹਿ ਲੇਗਾ, ਪਰ ਮਾਂ ਤੇਰੇ ਬਿਨਾਂ ਰਹਿ ਨਹੀਂ ਸਕਦੀ। ਵੇ ਚੰਦਰਿਆ, ਤੂੰ ਤੇ ਮੇਰੇ ਬਿਨਾਂ ਰਹਿ ਲੇਗਾ, ਪਰ ਮਾਂ ਤੇਰੇ ਬਿਨਾਂ ਰਹਿ ਨਹੀਂ ਸਕਦੀ। ਮਾਂ ਨੂੰ ਝਿੜਕਾਂ ਪੈ ਰਹੀਆਂ ਨੇ, ਮਾਂ ਨੂੰ ਘਰੋਂ ਬਾਹਰ ਕੱਢਿਆ ਜਾ ਰਿਹਾ ਹੈ। ਐਡਾ ਹਿਰਦਾ ਕੋਮਲ ਮਾਂ ਦਾ, ਫਿਰ ਵੀ ਉਹਨੂੰ ਕਹਿ ਰਹੀ ਹੈ, ਮੈਂ ਤੇਰੇ ਤੋਂ ਬਿਨਾਂ ਨਹੀਂ ਰਹਿ ਸਕਦੀ, ਤੂੰ ਤੇ ਕਮਲਿਆ ਰਹਿ ਸਕਦੀ। ਸੋ ਪਿਆਰੀ ਸਾਧ ਸੰਗਤ ਜੀ, ਸਮਾਂ ਜ਼ਿਆਦਾ ਹੋ ਗਿਆ, ਮਾਫੀ ਚਾਹਾਂਗਾ। ਔਰ ਗੁਰੂ ਮਹਾਰਾਜ ਬਖਸ਼ਿਸ਼ ਕਰੇ, ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰੇ। ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।